ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪੀਸ ਟੈਬੀ ਦੇ ਜੀ, ਟੈਬੀ ਦੇ ਰਹਿਣਗੇ ਕੱਟ ਪੀਸ ਤੇ ਜਿਹੜੇ ਪੀਸ ਰਹਿਣਗੇ ਜੀ ਸ਼ਿਮਰ ਦੇ। ਸਾਡੇ ਕੋਲੇ ਕਾਫੀ ਬਹੁਤ ਸਾਰਾ ਜਿਹੜਾ ਮਾਲ ਆ ਸ਼ਿਮਰ ਚ ਆ ਚੁੱਕਿਆ ਜੀ, ਮਸਲੀਨ ਸ਼ਿਮਰ ਰਹਿਣ ਵਾਲੀ ਹੈ। ਕੱਟ ਪੀਸ ਕਾਫੀ ਸਾਡੇ ਕੋਲੇ ਅਵੇਲੇਬਲ ਹੈ ਜੀ। ਅਸੀਂ ਕੱਲ ਇਹ ਸਾਰੇ ਪੀਸ ਓਪਨ ਕਰਾਂਗੇ। ਜਿਹੜੀਆਂ ਮੇਰੀਆਂ ਭੈਣਾਂ ਮੇਰੀ ਸ਼ਾਪ ਤੇ ਆ ਕੇ ਵਿਜ਼ਿਟ ਕਰਨਾ ਚਾਹੁੰਦੀਆਂ ਜਾਂ ਕੋਈ ਸ਼ਾਪ ਵਾਸਤੇ ਕੱਟ ਪੀਸ ਲੈਣਾ ਚਾਹੁੰਦੀਆਂ, ਤੇ ਉਹ ਵੀ ਮੇਰੀਆਂ ਭੈਣਾਂ ਆਪਣੀ ਸ਼ਾਪ ਵਾਸਤੇ ਕੱਟ ਪੀਸ ਲੈ ਸਕਦੀਆਂ। ਮਸਲੀਨ ਸ਼ਿਮਰ ਦੇ ਰਹਿਣ ਵਾਲੀ ਹੈ ਕੱਟ ਪੀਸ, ਠੀਕ ਹੈ ਜੀ। ਤੁਹਾਨੂੰ ਦੁਪੱਟੇ ਵੀ ਮਿਲਣਗੇ ਸ਼ਿਮਰ ਦੇ, ਸ਼ਿਮਰ ਦੇ ਦੁਪੱਟੇ ਮਿਲਣਗੇ, ਸ਼ਰਟ ਪੀਸ ਮਿਲਣਗੇ ਸ਼ਿਮਰ ਦੇ, ਸ਼ਿਮਰ ਦੇ ਦੁਪੱਟੇ ਮਿਲਣ ਵਾਲੇ ਆ, ਸ਼ਿਮਰ ਦੇ ਸ਼ਰਟ ਪੀਸ ਮਿਲਣ ਵਾਲੇ ਆ, ਠੀਕ ਹੈ ਜੀ। ਕਾਫੀ ਮਾਲ ਸਾਡੇ ਕੋਲੇ ਅਵੇਲੇਬਲ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਆਪਣੀ ਸ਼ਾਪ ਵਾਸਤੇ ਮਾਲ ਲੈਣਾ ਤੇ ਉਹ ਮੇਰੀ ਸ਼ਾਪ ਤੇ ਆ ਕੇ ਇਹ ਵਾਲਾ ਮਾਲ ਤੁਸੀਂ ਲੈ ਸਕਦੇ ਹੋ ਜੀ, ਠੀਕ ਹੈ ਜੀ। ਅੱਜ ਸਾਡੀ ਜਿਹੜੀ ਮੇਨ ਵੀਡੀਓ ਰਹਿਣ ਵਾਲੀ, ਸਾਡੇ ਕੋਲੇ ਕਾਫੀ ਤਰ੍ਹਾਂ ਦੇ ਕੱਟ ਪੀਸ ਆ ਜੀ। ਜਿਵੇਂ ਤੁਹਾਨੂੰ ਮਸਲੀਨ 'ਚ ਵੀ ਕੱਟ ਪੀਸ ਮਿਲ ਜਾਣਗੇ, ਸ਼ਿਮਰ ਮਸਲੀਨ 'ਚ ਵੀ ਕੱਟ ਪੀਸ ਮਿਲ ਜਾਣਗੇ ਤੇ ਕੱਲੀ ਮਸਲੀਨ ਵੀ ਮਿਲ ਜੂਗੀ, ਚਨੂਨ ਵੀ ਮਿਲ ਜੂਗੀ, ਠੀਕ ਹੈ ਜੀ। ਟੈਬੀ ਦੇ ਕੱਟ ਪੀਸ ਵੀ ਸਾਡੇ ਕੋਲੇ ਆ ਚੁੱਕੇ ਆ ਜੀ। ਜਿਹੜੇ ਅਸੀਂ ਸ਼ਿਮਰ ਦੇ ਕੱਟ ਪੀਸ ਉਹ ਕੱਲ ਓਪਨ ਕਰਾਂਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ ਟੈਬੀ ਦੇ ਕੱਟ ਪੀਸ, ਉਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ ਜੀ, ਟੈਬੀ ਦੇ ਕੱਟ ਪੀਸ ਵੀ ਰਹਿਣਗੇ ਤੇ ਤੁਹਾਨੂੰ ਟੈਬੀ ਦੇ ਦੁਪੱਟੇ ਵੀ ਮਿਲਣਗੇ ਜੀ ਨਾਲ, ਠੀਕ ਹੈ ਜੀ। ਟੈਬੀ ਦੇ ਦੁਪੱਟੇ ਵੀ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ। ਪਹਿਲਾਂ ਦੇਖੋ ਜੀ ਕੱਟ ਪੀਸ, ਬੜਾ ਪਿਆਰਾ ਜਿਹਾ ਕੱਟ ਪੀਸ ਰਹਿਣ ਵਾਲਾ, ਸ਼ਰਟ ਪੀਸ ਬਣਾ ਸਕਦੇ ਹੋ ਤੁਸੀਂ ਇਹਦਾ ਟੈਬੀ ਦਾ। ਪ੍ਰਾਈਸ ਤੁਹਾਨੂੰ ਮਿਲੂਗਾ ਸਿਰਫ 150 ਰੁਪਏ ਪਰ ਮੀਟਰ ਜੀ। 150 ਰੁਪਏ ਪਰ ਮੀਟਰ ਤੁਸੀਂ ਸਾਡੇ ਕੋਲੋਂ ਟੈਬੀ ਲੈ ਸਕਦੇ ਹੋ। ਟੈਬੀ ਲਾਈਨਿੰਗ ਡਿਵਾਈਨ ਸਿਲਕ ਮਿਲੂਗਾ ਤੁਹਾਨੂੰ, RASIYA ਬ੍ਰਾਂਡ ਰਹਿਣ ਵਾਲਾ, ਠੀਕ ਹੈ ਜੀ। RASIYA ਬ੍ਰਾਂਡ ਰਹਿਣ ਵਾਲਾ, ਸਾਰੇ ਪੀਸ ਡਿਵਾਈਨ ਸਿਲਕ ਦੇ ਰਹਿਣ ਵਾਲੇ ਆ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਸਿਰਫ ਅਸੀਂ 150 ਰੁਪਏ ਪਰ ਮੀਟਰ। 150 ਰੁਪਏ ਪਰ ਮੀਟਰ ਦੇ ਤੁਸੀਂ ਸਾਡੇ ਕੋਲੋਂ ਇਹ ਵਾਲੇ ਪੀਸ ਬਾਈ ਕਰ ਸਕਦੇ ਹੋ। ਦੇਖੋ ਜੀ, 2 ਮੀਟਰ ਦਾ ਪੀਸ ਹੈ ਜੀ, ਤੁਸੀਂ ਆਰਾਮ ਨਾਲ ਇਹਦੀ ਸ਼ਰਟ ਪੀਸ ਬਣਾ ਸਕਦੇ ਹੋ। ਬੜੀ ਸੋਹਣੀ ਜੀ ਸ਼ਰਟ ਪੀਸ ਰੈਡੀ ਹੋਣੀ ਆ ਬਣ ਕੇ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਅਗਲਾ ਪੀਸ ਚੈੱਕ ਕਰੋ ਜੀ, ਅਗਲਾ ਪੀਸ ਚੈੱਕ ਕਰੋ। ਸਾਡੇ ਕੋਲੇ ਕਾਫੀ ਤਰ੍ਹਾਂ ਦੇ ਦੁਪੱਟੇ ਵੀ ਅਵੇਲੇਬਲ ਆ। ਤੁਸੀਂ ਦੁਪੱਟੇ ਪਲੇਨ ਸਾਡੇ ਕੋਲੋਂ ਟੈਬੀ ਦੇ ਲੈ ਸਕਦੇ ਹੋ, ਠੀਕ ਹੈ ਜੀ। ਚਨੂਨ ਦੇ ਦੁਪੱਟੇ ਲੈ ਸਕਦੇ ਹੋ, ਟੈਬੀ ਦੇ ਦੁਪੱਟੇ ਲੈ ਸਕਦੇ ਹੋ ਪਲੇਨ। ਤੇ ਦੇਖ ਸਕਦੇ ਹੋ ਤੁਸੀਂ ਇਹ ਵਾਲੇ ਜਿਹੜੇ ਦੁਪੱਟੇ ਆ ਸਾਡੇ ਕੋਲੇ ਅਵੇਲੇਬਲ ਆ। ਇਹ 350 ਦਾ ਦੁਪੱਟਾ ਤੁਹਾਨੂੰ ਪੈਣ ਵਾਲਾ ਟੈਬੀ ਦਾ ਜੀ। ਪਲੇਨ ਟੈਬੀ ਦਾ ਦੁਪੱਟਾ ਜੀ 350 ਦਾ ਪਊਗਾ ਤੁਹਾਨੂੰ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਬਾਕੀ ਸਾਡੇ ਕੋਲੇ ਕਮਲ ਚਨੂਨ ਦੇ ਦੁਪੱਟੇ ਵੀ ਆ, ਉਹ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਪਿਓਰ ਦਾ ਦੁਪੱਟਾ ਵੀ ਬਾਏ ਕਰ ਸਕਦੇ ਹੋ। ਇਹ ਵਾਲਾ ਜਿਹੜਾ ਦੁਪੱਟਾ ਸਾਡੇ ਕੋਲ 100 ਰੁਪਏ ਦਾ ਦੁਪੱਟਾ ਤੁਸੀਂ ਬਾਏ ਕਰ ਸਕਦੇ ਹੋ। ਕਾਫੀ ਤਰ੍ਹਾਂ ਦੇ ਦੁਪੱਟੇ ਸਾਡੇ ਕੋਲੇ ਅਵੇਲੇਬਲ ਹੈ ਜੀ, ਠੀਕ ਹੈ ਜੀ। ਅੱਗੇ ਤੁਸੀਂ ਦੇਖੋ ਜੀ, ਇਹ ਵਾਲਾ ਦੇਖੋ ਵੀ ਸ਼ਰਟ ਪੀਸ ਹੈ, ਬੜਾ ਸੋਹਣਾ ਜਿਹਾ ਪ੍ਰਿੰਟ ਹੈ, ਬੜਾ ਸੋਹਣਾ ਜਿਹਾ ਪ੍ਰਿੰਟ ਰੈਡੀ ਹੋਣਾ। ਸ਼ਰਟ ਪੀਸ ਹੈ ਜੀ ਸਾਡੇ ਕੋਲੇ, ਤੁਹਾਨੂੰ ਇਹਦੇ ਨਾਲ ਟੈਬੀ ਦਾ ਦੁਪੱਟਾ ਵੀ ਮਿਲੂਗਾ। ਪ੍ਰਾਈਸ ਦੇ ਰਹੇ ਆ ਤੁਹਾਨੂੰ ਅਸੀਂ ਟੈਬੀ ਦੀ ਡਿਵਾਈਨ ਸਿਲਕ ਆ ਜੀ ਇਹ, ਠੀਕ ਹੈ ਜੀ। ਟੈਬੀ ਲਾਈਨਿੰਗ ਡਿਵਾਈਨ ਸਿਲਕ ਹੈ, RASIYA ਬ੍ਰਾਂਡ ਦੀ ਰਹਿਣ ਵਾਲੀ ਹੈ। ਇਹ ਵਾਲਾ ਤੁਹਾਨੂੰ ਟੈਬੀ ਦਾ ਨਾਲ ਦੁਪੱਟਾ ਪਊਗਾ, ਠੀਕ ਹੈ ਜੀ। ਪ੍ਰਾਈਸ ਤੁਹਾਨੂੰ ਉਹੀ ਪੈਣ ਵਾਲਾ 150 ਰੁਪਏ ਪਰ ਮੀਟਰ। ਦੇਖੋ ਜੀ, ਇਹ ਵਾਲਾ ਦੁਪੱਟਾ ਮਿਲਣ ਵਾਲਾ ਤੁਹਾਨੂੰ ਨਾਲ ਟੈਬੀ ਦਾ, ਠੀਕ ਹੈ ਜੀ। ਸਾਰੇ ਪੀਸ ਟੈਬੀ ਲਾਈਨਿੰਗ ਦੇ ਰਹਿਣ ਵਾਲੇ ਆ। ਅਗਲਾ ਪੀਸ ਚੈੱਕ ਕਰੋ ਜੀ। ਦੇਖੋ ਜੀ, 1.25 ਮੀਟਰ ਦਾ ਪੀਸ ਹੈ ਜੀ, ਡਬਲ ਪਣਾ ਰਹਿਣ ਵਾਲਾ, ਡਬਲ ਪਣਾ, ਵੱਡਾ ਪਣਾ ਰਹਿਣ ਵਾਲਾ ਜੀ, 1.25 ਮੀਟਰ ਦਾ ਪੀਸ ਰਹਿਣ ਵਾਲਾ, ਠੀਕ ਹੈ ਜੀ, ਜਿਹੜਾ ਵੱਡਾ ਪਣਾ ਹੁੰਦਾ ਜੀ। ਦੇਖੋ ਜੀ, ਇਹ ਡਬਲ ਪਣਾ 1.25 ਮੀਟਰ ਦਾ ਪੀਸ ਰਹਿਣ ਵਾਲਾ, ਵੱਡਾ ਪਣਾ। ਵੱਡਾ ਪਣਾ ਤੁਹਾਨੂੰ ਪੈਣ ਵਾਲਾ 200 ਰੁਪਏ, 215 ਰੁਪਏ ਪਰ ਮੀਟਰ, ਠੀਕ ਹੈ ਜੀ। ਸੂਟ ਦਾ ਰੇਟ ਸੇਮ ਹੀ ਰਹੂਗਾ, 750 ਦਾ ਸੂਟ ਤੁਹਾਡਾ ਵੱਡੇ ਪਣੇ 'ਚ ਹੀ ਬਣਨਾ ਹੈ ਤੇ 750 ਦਾ ਸੂਟ ਹੀ ਤੁਹਾਡਾ ਛੋਟੇ ਪਣੇ 'ਚ ਬਣਨਾ। ਉਹ ਕੱਪੜਾ ਤੁਹਾਨੂੰ 3.5 ਮੀਟਰ ਮਿਲੂਗਾ ਤੇ ਜਿਹੜਾ ਛੋਟਾ ਪਣਾ ਹੋਊਗਾ 5 ਮੀਟਰ ਮਿਲੂਗਾ। ਪ੍ਰਾਈਸ ਸੇਮ ਰਹਿਣ ਵਾਲਾ ਹੈ, ਠੀਕ ਹੈ ਜੀ। ਇਹ ਵਾਲਾ ਜਿਹੜਾ ਪੀਸ ਹੈ 1.25 ਮੀਟਰ ਦਾ ਰਹਿਣ ਵਾਲਾ, ਦੇਖ ਸਕਦੇ ਹੋ ਟੈਬੀ ਲਾਈਨਿੰਗ ਦਾ ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੀ ਹੈ। ਅਗਲਾ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ ਜੀ, ਠੀਕ ਹੈ ਜੀ। ਇਹ ਵੀ ਬਹੁਤ ਪਿਆਰਾ ਪੀਸ ਰਹਿਣ ਵਾਲਾ। ਜਲਦੀ ਇਹਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਇਹ ਵਾਲਾ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹ ਸ਼ਰਟ ਪੀਸ ਹੈ ਜੀ, ਠੀਕ ਹੈ ਜੀ। ਸ਼ਰਟ ਪੀਸ ਹੈ, ਵੱਡਾ ਪਣਾ ਜੀ। ਵੱਡੇ ਪਣੇ ਦਾ ਜਿਹੜਾ ਸ਼ਰਟ ਪੀਸ ਦਾ ਕੱਟ ਹੁੰਦੀ ਹੈ, ਉਹ 1.75 ਮੀਟਰ ਦੀ ਕੱਟ ਹੁੰਦੀ ਹੈ ਵੱਡੇ ਪਣੇ ਦੀ। ਤਾਂ ਇਹ ਸ਼ਰਟ ਪੀਸ ਹੈ ਜੀ, ਤੁਹਾਨੂੰ ਪੈਣ ਵਾਲਾ 375 ਦੇ ਵਿੱਚ ਸ਼ਰਟ ਪੀਸ ਪੈਣ ਵਾਲਾ ਜੀ ਟੈਬੀ ਦਾ। 375 ਦੇ ਵਿੱਚ ਸਾਡੇ ਕੋਲ ਸ਼ਰਟ ਪੀਸ ਲੈ ਸਕਦੇ ਹੋ ਟੈਬੀ ਦਾ ਤੇ ਪੂਰਾ ਸੂਟ ਤੁਹਾਨੂੰ 750 ਦਾ ਪੈਣ ਵਾਲਾ ਜੀ। ਪੂਰਾ ਸੂਟ 750 ਦਾ ਤੁਹਾਨੂੰ ਪੈਣ ਵਾਲਾ, ਜਿਹੜਾ ਤੁਹਾਨੂੰ ਬਾਜ਼ਾਰ ਦੇ ਵਿੱਚ 1500-1600 ਦਾ ਸੂਟ ਮਿਲਣ ਵਾਲਾ ਜੀ ਟੈਬੀ ਦਾ, 1700 ਤੱਕ ਵੀ ਤੁਹਾਨੂੰ ਸੂਟ ਮਿਲਦਾ ਟੈਬੀ ਦਾ, ਤਾਂ ਤੁਸੀਂ 750 ਦੇ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ ਟੈਬੀ ਦਾ, ਠੀਕ ਹੈ ਜੀ। ਪ੍ਰਾਈਸ ਰਹੂਗਾ 150 ਰੁਪਏ ਮੀਟਰ, ਜਿਹੜਾ ਡਬਲ ਪਣਾ ਰਹੂਗਾ ਉਹ ਰਹੂਗਾ 215 ਰੁਪਏ ਪਰ ਮੀਟਰ, ਠੀਕ ਹੈ ਜੀ। ਸੂਟ ਦੀ ਪ੍ਰਾਈਸ ਸੇਮ ਹੀ ਰਹਿਣੀ ਆ, 750 ਦੇ ਵਿੱਚ ਸੂਟ ਬਣਨਾ ਤੁਹਾਡਾ। ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਡਬਲ ਪਣਾ ਜੀ, ਠੀਕ ਹੈ ਜੀ। 1.5 ਮੀਟਰ ਸਟਾਫ ਰਹਿਣ ਵਾਲਾ ਹੈ, ਪੂਰਾ ਸ਼ਰਟ ਪੀਸ ਆਰਾਮ ਨਾਲ ਬਣਨਾ ਤੁਹਾਡਾ 1.5 ਮੀਟਰ ਸਟਾਫ ਦੇ ਵਿੱਚ, ਠੀਕ ਹੈ ਜੀ। 350 ਦੇ ਵਿੱਚ ਤੁਹਾਡਾ ਇਹ ਵਾਲੀ ਸ਼ਰਟ ਪੀਸ ਰੈਡੀ ਹੋ ਜਾਣੀ ਹੈ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਲਾਈਟ ਜਿਹਾ ਸ਼ੇਡ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਦੇਖ ਸਕਦੇ ਹੋ, ਠੀਕ ਹੈ ਜੀ। ਇਹ 1.25 ਮੀਟਰ ਦਾ ਪੀਸ ਹੈ, ਡਬਲ ਪਣਾ ਰਹਿਣ ਵਾਲਾ ਹੈ, ਠੀਕ ਹੈ ਜੀ। ਪਣਾ ਰਹੂਗਾ ਵੱਡਾ, ਠੀਕ ਹੈ ਜੀ। 1.25 ਮੀਟਰ ਦਾ ਪੀਸ ਰਹਿਣ ਵਾਲਾ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਜਿਹੜੀਆਂ ਮੇਰੀਆਂ ਭੈਣਾਂ ਦਾ 1.25 ਮੀਟਰ ਦੇ ਵਿੱਚ ਸ਼ਰਟ ਪੀਸ ਬਣਦਾ, ਉਹ ਸਾਡੇ ਕੋਲ ਇਹ ਵਾਲਾ ਪੀਸ ਬਾਏ ਕਰ ਸਕਦੀਆਂ, ਠੀਕ ਹੈ ਜੀ। ਡਬਲ ਪਣੇ ਤੁਸੀਂ ਮੋੜ ਕੇ ਸ਼ਰਟ ਪੀਸ ਬਣਾ ਸਕਦੇ ਹੋ।
ਅਗਲਾ ਪੀਸ ਚੈੱਕ ਕਰੋ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਲਾਈਟ ਸ਼ੇਡ ਵਿੱਚ ਰਹਿਣ ਵਾਲਾ। ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ, ਟੈਬੀ ਲਾਈਨਿੰਗ ਹੈ ਜੀ। ਦੇਖੋ, ਟੈਬੀ ਲਾਈਨਿੰਗ ਰਹਿਣ ਵਾਲੀ ਹੈ। ਠੀਕ ਹੈ ਜੀ, ਇਹ ਵੀ 1.25 ਮੀਟਰ ਦਾ ਪੀਸ ਹੈ ਜੀ, ਡਬਲ ਪਣਾ, ਵੱਡਾ ਪਣਾ ਰਹਿਣ ਵਾਲਾ, 1.25 ਮੀਟਰ ਦਾ ਪੀਸ ਹੈ। ਠੀਕ ਹੈ ਜੀ, 750 ਦੇ ਵਿੱਚ ਤੁਹਾਨੂੰ ਪੂਰਾ ਸੂਟ ਬਣਨਾ ਹੈ ਤੇ 375 ਦੇ ਵਿੱਚ ਸਾਡੇ ਕੋਲ ਤੁਸੀਂ ਸ਼ਰਟ ਬਾਈ ਕਰ ਸਕਦੇ ਹੋ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਐਦਾਂ ਆਈ ਹੋਈ ਹੈ। ਇੱਥੋਂ ਜਿਹੜਾ ਤੁਹਾਡਾ ਆਹ ਵਾਲੀ ਤੁਹਾਡੀ ਬਾਜ਼ੂ ਬਣਨੀ ਹੈ ਵਾਲੀ ਸ਼ਰਟ ਪੀਸ ਦੀ, ਇਹ ਵਾਲੀ ਤੁਹਾਡੀ ਬਾਜੂ ਬਣਨੀ ਹੈ। ਇਹ ਵਾਲਾ ਪ੍ਰਿੰਟ ਨੀਚੇ ਥੋੜਾ ਜਿਹਾ ਲਾਈਟ ਪ੍ਰਿੰਟ ਆਉਣਾ, ਘੇਰੇ ਤੇ ਆਉਣਾ ਜੀ। ਉੱਪਰ ਸ਼ਰਟ ਬਣੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਐਦਾਂ ਸ਼ਰਟ ਰਹਿਣ ਵਾਲੀ ਹੈ, ਬੜੀ ਪਿਆਰਾ ਜਿਹਾ ਪੀਸ ਰਹਿਣ ਵਾਲਾ, ਡਿਵਾਈਨ ਸਿਲਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਡਿਵਾਈਨ ਸਿਲਕ ਹੈ ਜੀ, RASIYA ਬ੍ਰਾਂਡ ਦੀ ਡਿਵਾਈਨ ਸਿਲਕ ਰਹਿਣ ਵਾਲੀ ਹੈ। 1.75 ਮੀਟਰ ਪੀਸ ਹੈ ਜੀ, ਡਬਲ ਵੱਡਾ ਪਣਾ ਜੀ, ਇਹ 1.75 ਮੀਟਰ ਦਾ ਪੀਸ ਰਹਿਣ ਵਾਲਾ। ਤੁਹਾਨੂੰ 750 ਦੇ ਵਿੱਚ ਡਿਵਾਈਨ ਸਿਲਕ ਦਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, 375 ਦੇ ਵਿੱਚ ਤੁਹਾਨੂੰ ਸ਼ਰਟ ਪੀਸ ਪੈਣ ਵਾਲੀ ਹੈ। 375 ਸ਼ਰਟ ਪੀਸ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਲਾਈਟ ਸ਼ੇਡ ਵਿੱਚ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, 1.25 ਮੀਟਰ ਦਾ ਪੀਸ ਰਹਿਣ ਵਾਲਾ ਜੀ, ਇਹ 1.25 ਮੀਟਰ ਦਾ ਪੀਸ ਰਹਿਣ ਵਾਲਾ। ਜਿਹੜੀ ਮੇਰੀ ਭੈਣ ਦਾ ਫੋਲਡ ਕਰਕੇ ਸ਼ਰਟ ਬਣਦੀ ਹੈ, ਕਈਆਂ ਮੇਰੀਆਂ ਭੈਣਾਂ ਪਤਲੀਆਂ ਹੁੰਦੀਆਂ, ਉਹ ਸਾਡੇ ਕੋਲੋਂ ਬਾਏ ਕਰ ਸਕਦੀਆਂ। ਡਿਵਾਈਨ ਸਿਲਕ ਦੇ ਪੀਸ ਰਹਿਣਗੇ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਡਿਵਾਈਨ ਸਿਲਕ ਆ, ਬਹੁਤ ਸੌਫਟ ਸਟੱਫ ਹੁੰਦਾ ਜੀ ਡਿਵਾਈਨ ਸਿਲਕ। ਠੀਕ ਹੈ ਜੀ, ਬਹੁਤ ਸੌਫਟ ਵਾਲਾ ਸਟੱਫ ਹੁੰਦਾ ਡਿਵਾਈਨ ਸਿਲਕ। ਅਗਲਾ ਪੀਸ ਚੈੱਕ ਕਰੋ, ਅਗਲਾ ਪੀਸ ਚੈੱਕ ਕਰੋ ਜੀ, ਇਹਦਾ ਪ੍ਰਿੰਟ ਚੈੱਕ ਕਰੋ। ਇਹ ਵੀ ਤੁਸੀਂ ਦੇਖ ਸਕਦੇ ਹੋ, ਟੈਬੀ ਲਾਈਨਿੰਗ ਹੈ। ਦੇਖੋ, ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਆ, ਟੈਬੀ ਲਾਈਨਿੰਗ ਹੈ ਜੀ ਇਹ। ਇਹ ਵੀ ਡਬਲ ਪਣਾ ਜੀ, 1.5 ਮੀਟਰ ਦਾ ਪੀਸ ਰਹਿਣ ਵਾਲਾ ਹੈ। ਡਬਲ ਪਣਾ, 1.5 ਮੀਟਰ ਦਾ ਪੀਸ ਰਹਿਣ ਵਾਲਾ ਜੀ ਇਹ ਵਾਲਾ। ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ। ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ, ਤੁਹਾਨੂੰ ਦਿਖਾ ਰਹੇ ਅਸੀਂ। ਦੇਖੋ, ਇਹ ਵਾਲਾ ਤੁਹਾਨੂੰ ਟੈਬੀ ਦਾ ਦੁਪੱਟਾ ਵੀ ਮਿਲਣ ਵਾਲਾ ਜੀ। ਜੇਕਰ ਤੁਸੀਂ ਸਾਡੇ ਕੋਲ ਟੈਬੀ ਦੇ ਨਾਲ ਦੁਪੱਟਾ ਬਾਈ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਬਾਈ ਕਰ ਸਕਦੇ ਹੋ। ਦੇਖੋ ਜੀ, ਇਹ ਵਾਲਾ ਜਿਹੜਾ ਦੁਪੱਟਾ, ਇਹ ਟੈਬੀ ਦਾ ਦੁਪੱਟਾ ਆਊਗਾ ਜੀ ਇਹ ਵਾਲੇ ਸ਼ਰਟ ਪੀਸ ਦੇ ਨਾਲ। ਜੇਕਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਇਹ ਵੀ ਬਾਈ ਕਰ ਸਕਦੇ ਹੋ। ਠੀਕ ਹੈ ਜੀ, 1.75 ਮੀਟਰ ਦਾ ਦੁਪੱਟਾ, ਜਿਹੜੀਆਂ ਮੇਰੀਆਂ ਭੈਣਾਂ ਛੋਟੀਆਂ ਉਹ ਆਰਾਮ ਨਾਲ ਲੈ ਸਕਦੀਆਂ ਇਹ ਵਾਲਾ ਦੁਪੱਟਾ। ਦੇਖੋ ਜੀ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਹੈ। ਠੀਕ ਹੈ ਜੀ, ਇਹ ਵਾਲਾ ਸ਼ਰਟ ਪੀਸ ਹੈ ਜੀ। ਠੀਕ ਹੈ ਜੀ, ਅਗਲਾ ਦੇਖੋ ਜੀ, 2 ਮੀਟਰ ਦਾ ਦੁਪੱਟਾ ਰਹੂਗਾ ਜੀ, 2 ਮੀਟਰ ਦਾ ਦੁਪੱਟਾ ਰਹੂਗਾ ਜੀ, ਕਿਉਂਕਿ ਥੋੜੇ ਜਿਹੇ ਦੁਪੱਟੇ ਹੁੰਦੇ ਆ।
ਜ਼ਿਆਦਾ ਲੈਂਥ ਨਹੀਂ ਹੁੰਦੀ ਇਹਨਾਂ ਦੁਪੱਟਿਆਂ ਦੀ, ਦੇਖ ਸਕਦੇ ਹੋ ਤੁਸੀਂ। ਅਗਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹਦੇ ਵਿੱਚ ਸਾਡੇ ਕੋਲ ਦੋ ਤਿੰਨ ਪੀਸ ਹੈ। ਜੇਕਰ ਤੁਸੀਂ ਪੂਰਾ ਸੂਟ ਲੈਣਾ ਚਾਹੁੰਦੇ ਹੋ ਤਾਂ ਇਹ ਵਾਲੇ ਪੀਸਾਂ ਦੇ ਵਿੱਚ ਸਾਡੇ ਕੋਲ ਪੂਰਾ ਸੂਟ ਵੀ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਡਿਵਾਈਨ ਸਿਲਕ ਮਿਲਣ ਵਾਲੀ ਹੈ ਤੁਹਾਨੂੰ, ਡਿਵਾਈਨ ਸਿਲਕ ਹੈ। ਠੀਕ ਹੈ ਜੀ, RASIYA ਬ੍ਰਾਂਡ ਦੀ ਡਿਵਾਈਨ ਸਿਲਕ ਹੈ, ਬਹੁਤ ਸੌਫਟ ਸਟਾਫ ਹੁੰਦਾ ਹੈ, ਇੰਨਾ ਸੌਫਟ ਸਟਾਫ ਹੈ ਜੀ ਇਹ। ਸਿਰਫ 150 ਰੁਪਏ ਪਰ ਮੀਟਰ ਤੁਹਾਨੂੰ ਦੇ ਰਹੇ ਹਾਂ ਜੀ ਇਹ ਵਾਲੇ ਪੀਸ, 150 ਰੁਪਏ ਪਰ ਮੀਟਰ ਡਿਵਾਈਨ ਸਿਲਕ ਦੇ ਤੁਹਾਨੂੰ ਕੱਟ ਪੀਸ ਦੇ ਰਹੇ ਹਾਂ। ਠੀਕ ਹੈ ਜੀ, ਇਹ ਵਾਲਾ ਜਿਹੜਾ ਪੀਸ ਹੈ ਇਹ 1.75 ਮੀਟਰ ਹੈ ਜੀ, ਡਬਲ ਪਣਾ ਰਹਿਣ ਵਾਲਾ ਹੈ। ਸਾਡੇ ਕੋਲੇ ਦੋ ਤਿੰਨ ਪੀਸ ਅਵੇਲੇਬਲ ਹੈ। ਜੇਕਰ ਇਦਾਂ ਦਾ ਤੁਸੀਂ ਸੂਟ ਬਣਾਉਣਾ ਚਾਹੁੰਦੇ ਹੋ ਪੂਰਾ, ਤੇ ਪੂਰਾ ਸੂਟ 750 ਦੇ ਵਿੱਚ ਤੁਹਾਡਾ ਬਣਨਾ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਅਗਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਦੇਖੋ ਜੀ। ਠੀਕ ਹੈ ਜੀ, 3 ਮੀਟਰ ਦਾ ਪੀਸ ਰਹਿਣ ਵਾਲਾ ਇਹ ਵਾਲਾ। ਪ੍ਰਿੰਟ ਚੈੱਕ ਕਰੋ, ਡਿਵਾਈਨ ਸਿਲਕ ਹੈ ਜੀ, ਡਿਵਾਈਨ ਸਿਲਕ ਹੈ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹਦੇ ਨਾਲ ਵੀ ਤੁਹਾਨੂੰ ਦੁਪੱਟਾ ਮਿਲੂਗਾ ਜੀ, ਦੇਖ ਸਕਦੇ ਹੋ ਤੁਸੀਂ। ਟੈਬੀ ਦਾ ਦੁਪੱਟਾ ਵੀ ਇਹਦੇ ਨਾਲ ਆਇਆ, ਦੇਖ ਸਕਦੇ ਹੋ। ਇਹ ਵਾਲਾ ਦੁਪੱਟਾ ਵੀ ਤੁਸੀਂ ਸਾਡੇ ਕੋਲ ਇਹ ਵਾਲੇ ਪੀਸ ਦੇ ਨਾਲ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਦੇਖੋ ਜੀ, ਇਹ ਫੇਰ ਉਸੇ ਬਲੈਕ ਪ੍ਰਿੰਟ 'ਚ ਆ ਗਿਆ। ਇਹ ਸਾਡੇ ਕੋਲ ਦੋ ਤਿੰਨ ਪੀਸ ਹੈ। ਠੀਕ ਹੈ ਜੀ, ਜੇਕਰ ਤੁਸੀਂ ਪੂਰਾ ਸੂਟ ਲੈਣਾ ਤਾਂ ਉਹ ਵੀ ਲੈ ਸਕਦੇ ਹੋ। 3 ਮੀਟਰ ਦਾ ਪੀਸ ਰਹਿਣ ਵਾਲਾ, ਵੱਡਾ ਪਣਾ ਜੀ ਇਹ। ਠੀਕ ਹੈ ਜੀ, ਪੂਰਾ ਸੂਟ ਬਣੂਗਾ ਤੁਹਾਡਾ ਇਹ ਵਾਲਾ 750 ਦੇ ਵਿੱਚ ਤੁਹਾਡਾ ਪੂਰਾ ਸੂਟ ਬਣਨ ਵਾਲਾ ਹੈ। ਇਹ ਸ਼ਰਟ ਪੀਸ ਪੈਣ ਵਾਲੀ ਹੈ ਜੀ। ਦੇਖੋ, ਇਹਦੇ ਨੀਚੇ ਘੇਰੇ ਦੇ ਉੱਪਰ ਇਹਦਾ ਬਾਰਡਰ ਬਣਿਆ ਹੋਇਆ, ਇਹ ਘੇਰੇ ਤੇ ਆਊਗਾ ਬਾਰਡਰ, ਉੱਪਰ ਐਦਾਂ ਆਉਣ ਵਾਲਾ ਸ਼ਰਟ ਪੀਸ ਹੈ ਜੀ ਇਹ। ਡਿਵਾਈਨ ਸਿਲਕ ਹੈ, ਬਹੁਤ ਹੀ ਸੌਫਟ ਵਾਲਾ ਸਟੱਫ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ, ਬਹੁਤ ਸੌਫਟ ਸਟੱਫ ਹੈ ਜੀ, ਬਹੁਤ ਹੀ ਸੌਫਟ ਸਟੱਫ ਰਹੂਗਾ ਜੀ। ਠੀਕ ਹੈ ਜੀ, ਦੇਖੋ ਅਗਲਾ ਪੀਸ ਚੈੱਕ ਕਰੋ, 2 ਮੀਟਰ ਦਾ ਪੀਸ ਹੈ ਜੀ ਇਹ। ਦੇਖੋ ਜੀ, ਇਹ ਡਬਲ ਪਣਾ, 1.5 ਮੀਟਰ ਦਾ ਪੀਸ ਰਹਿਣ ਵਾਲਾ, 1.5 ਮੀਟਰ ਦਾ ਪੀਸ ਰਹਿਣ ਵਾਲਾ, ਡਿਵਾਈਨ ਸਿਲਕ ਹੈ, ਦੇਖ ਸਕਦੇ ਹੋ ਤੁਸੀਂ। ਨਜ਼ਦੀਕ ਤੋਂ ਦਿਖਾਉਣੇ ਆ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, 1.5 ਮੀਟਰ ਦਾ ਪੀਸ ਹੈ, ਡਬਲ ਪਣਾ ਰਹਿਣ ਵਾਲਾ। ਇਹ ਬਲੈਕ ਪ੍ਰਿੰਟ ਦੇ ਵਿੱਚ ਤੁਹਾਨੂੰ ਫੇਰ ਮਿਲੂਗਾ। ਇਹ ਵਾਲਾ ਪੀਸ ਚੈੱਕ ਕਰੋ, ਇਹ 2 ਮੀਟਰ ਦਾ ਪੀਸ ਰਹਿਣ ਵਾਲਾ ਜੀ। ਇਹ ਵੀ ਪ੍ਰਿੰਟ ਬੜਾ ਪਿਆਰਾ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਨਾਰਮਲ ਪਣਾ, 2 ਮੀਟਰ ਦਾ ਪੀਸ ਰਹੂਗਾ ਜੀ। ਇਹ ਵੀ ਵੱਡਾ ਪਣਾ ਜੀ, 2.25 ਮੀਟਰ ਰਹਿਣ ਵਾਲਾ ਪੀਸ।
ਠੀਕ ਹੈ ਜੀ, ਵੱਡਾ ਪਣਾ 1.25 ਮੀਟਰ ਦਾ ਪੀਸ ਰਹਿਣ ਵਾਲਾ ਜੀ। 1.25 ਮੀਟਰ ਦਾ ਪੀਸ ਹੈ, ਡਬਲ ਪਣਾ ਜੀ, ਡਬਲ ਪਣਾ ਰਹਿਣ ਵਾਲਾ ਹੈ। ਪਣਾ ਡਬਲ ਰਹੂਗਾ ਤੁਹਾਡਾ, ਫੋਲਡ ਕਰਕੇ ਆਰਾਮ ਨਾਲ ਸ਼ਰਟ ਬਣ ਜਾਣੀ ਹੈ। ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ 2.25 ਮੀਟਰ ਦਾ ਪੀਸ ਹੈ, ਸ਼ਰਟ ਪੀਸ ਬਣੂਗਾ ਆਰਾਮ ਨਾਲ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਕਲਰ ਵੀ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਡਿਵਾਈਨ ਸਿਲਕ ਹੈ ਜੀ, ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਇਹ 3 ਮੀਟਰ ਦਾ ਪੀਸ ਹੈ ਸਾਡੇ ਕੋਲੇ। ਕਈ ਮੇਰੀਆਂ ਭੈਣਾਂ ਹੈਲਥੀ ਹੁੰਦੀਆਂ, 2.5 ਮੀਟਰ ਦੇ ਵਿੱਚ ਉਹਨਾਂ ਦੀ ਲੈਂਥ ਕੰਪਲੀਟ ਨਹੀਂ ਹੁੰਦੀ, ਬਾਜ਼ੂ ਨਹੀਂ ਉਤਰਦੀਆਂ, ਤਾਂ ਇਹ ਵਾਲਾ ਪੀਸ ਸਾਡੇ ਕੋਲੋਂ ਤੁਸੀਂ ਆਰਾਮ ਨਾਲ ਬਾਏ ਕਰ ਸਕਦੇ ਹੋ। 3 ਮੀਟਰ ਦਾ ਪੀਸ ਰਹਿਣ ਵਾਲਾ, ਕਲਰ ਵੀ ਬੜਾ ਲਾਈਟ ਹੈ, ਡਿਵਾਈਨ ਸਿਲਕ ਹੈ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਡਿਵਾਈਨ ਸਿਲਕ ਹੈ, ਬਹੁਤ ਸੌਫਟ ਵਾਲਾ ਸਟੱਫ ਹੁੰਦਾ ਜੀ ਡਿਵਾਈਨ ਸਿਲਕ। ਠੀਕ ਹੈ ਜੀ, ਇਹ ਵੀ ਜਿਹੜਾ ਬਾਰਡਰ ਹੈ ਇਹ ਨੀਚੇ ਘੇਰੇ ਤੇ ਆਉਣਾ ਜੀ। ਠੀਕ ਹੈ ਜੀ, ਨੀਚੇ ਘੇਰੇ ਤੇ ਬਾਰਡਰ ਆਉਣਾ, ਉੱਪਰ ਐਦਾਂ ਪੀਸ ਬਣਿਆ ਹੋਇਆ, ਉੱਪਰ ਡਿਜ਼ਾਈਨ ਬਣਿਆ ਹੋਇਆ। ਤੁਹਾਡੀ ਜਿਹਦੀ ਫੋਲਡ ਕਰਕੇ ਸ਼ਰਟ ਬਣਦੀ ਹੈ, ਸਾਡੇ ਕੋਲੋਂ ਪੀਸ ਇਹ ਬਾਈ ਕਰ ਸਕਦੇ ਹੋ। ਡਿਵਾਈਨ ਸਿਲਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਡਿਵਾਈਨ ਸਿਲਕ ਹੈ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। 2 ਮੀਟਰ ਦਾ ਪੀਸ ਰਹੂਗਾ ਜੀ ਇਹ। ਇਹ ਵਾਲਾ ਪੀਸ ਚੈੱਕ ਕਰੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਲਾਈਟ ਜਿਹਾ ਸ਼ੇਡ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ, 3 ਮੀਟਰ ਦਾ ਪੀਸ ਰਹਿਣ ਵਾਲਾ ਜੀ ਇਹ, ਡਿਵਾਈਨ ਸਿਲਕ ਹੈ, RASIYA ਬ੍ਰਾਂਡ ਹੈ, ਪ੍ਰਿੰਟ ਬੜਾ ਪਿਆਰਾ ਜਿਹਾ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਅਗਲਾ ਪੀਸ ਚੈੱਕ ਕਰੋ, ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਲਿਵੰਡਰ ਕਲਰ ਹੈ ਇਹ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਕੱਟ ਰਹਿਣ ਵਾਲੀ ਹੈ ਜੀ 2 ਮੀਟਰ ਦੀ, ਇਹ 2.25 ਮੀਟਰ ਦੀ ਕੱਟ ਰਹੂਗੀ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਦੇਖ ਸਕਦੇ ਹੋ, ਡਿਵਾਈਨ ਸਿਲਕ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ, ਟੈਬੀ ਲਾਈਨਿੰਗ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ, ਸ਼ਰਟ ਪੀਸ ਮਿਲਣ ਵਾਲਾ ਜੀ ਵਾਲੇ ਪ੍ਰਿੰਟ ਦਾ।
ਇਹ 2 ਮੀਟਰ, 2.25 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, 2.25 ਮੀਟਰ ਦਾ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਜਿਹਦੀ ਮੇਰੀ ਭੈਣਾਂ ਦਾ ਫੋਲਡ ਕਰਕੇ ਸ਼ਰਟ ਬਣਦੀ ਹੈ ਤੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, 2 ਮੀਟਰ ਦਾ ਪੀਸ ਹੈ ਜੀ, 2 ਮੀਟਰ ਦਾ ਪੀਸ ਰਹਿਣ ਵਾਲਾ ਹੈ। ਜਿਹੜੀਆਂ ਮੇਰੀਆਂ ਦਾ ਭੈਣਾਂ 19 ਇੰਚ, 20 ਇੰਚ ਘੇਰ ਰੈਡੀ ਹੁੰਦਾ, ਉਹ ਵਾਲਾ ਇਹ ਵਾਲਾ ਪੀਸ ਲੈ ਸਕਦੀਆਂ ਸਾਡੇ ਕੋਲੋਂ। ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ। ਇਹ ਵਾਲਾ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹ ਨਾਲ ਤੁਹਾਨੂੰ ਦੁਪੱਟਾ ਵੀ ਮਿਲੂਗਾ ਜੀ। ਠੀਕ ਹੈ ਜੀ, ਪੂਰਾ 2.5 ਮੀਟਰ ਦਾ ਰਹਿਣ ਵਾਲਾ ਦੁਪੱਟਾ ਟੈਬੀ ਦਾ, ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ ਟੈਬੀ ਦਾ ਜੀ। ਠੀਕ ਹੈ, ਅਗਲਾ ਪੀਸ ਚੈੱਕ ਕਰੋ। ਇਹ ਜਿਹੜਾ ਪੀਸ ਹੈ ਜੀ, ਉਹ 1.25 ਮੀਟਰ ਦਾ ਹੀ ਰਹੂਗਾ ਵੱਡਾ ਪਣਾ। ਠੀਕ ਹੈ, ਅਗਲਾ ਪੀਸ ਚੈੱਕ ਕਰੋ। ਇਹਦੇ ਵਿੱਚ ਤੁਹਾਨੂੰ ਦੋ ਤਿੰਨ ਪੀਸ ਮਿਲ ਜਾਣਗੇ ਜੀ। ਇਹ ਵੀ ਤੁਸੀਂ ਪੂਰਾ ਸੂਟ ਬਣਾ ਸਕਦੇ ਹੋ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਡਿਵਾਈਨ ਸਿਲਕ ਹੈ, RASIYA ਬ੍ਰਾਂਡ ਰਹਿਣ ਵਾਲਾ, ਟੈਬੀ ਲਾਈਨਿੰਗ ਹੈ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। 2 ਮੀਟਰ ਦਾ, 2.25 ਮੀਟਰ ਦਾ ਪੀਸ ਹੈ ਜੀ ਸਾਡੇ ਕੋਲੇ। ਠੀਕ ਹੈ, ਜਿਹੜੀ ਮੇਰੀ ਭੈਣ ਨੇ ਇਹ ਵਾਲਾ ਪੀਸ ਬਾਏ ਕਰਨਾ, ਡਿਵਾਈਨ ਸਿਲਕ ਰਹਿਣ ਵਾਲੀ, ਉਹ ਬਾਏ ਕਰ ਸਕਦੀ ਹੈ। ਇਹ ਦੇਖੋ ਜੀ, ਇਹ ਵਾਲਾ ਵੀ ਜਿਹੜਾ ਪੀਸ ਹੈ ਜੀ, 1.25 ਮੀਟਰ ਦਾ ਪੀਸ ਹੈ। ਜਿਹੜੀਆਂ ਮੇਰੀਆਂ ਡੱਪਰ ਪਣਾ ਵੱਡਾ ਰਹੂਗਾ ਜੀ, 1.25 ਮੀਟਰ ਦਾ ਪੀਸ ਹੈ, ਆਰਾਮ ਨਾਲ ਸ਼ਰਟ ਪੀਸ ਬਣਦਾ। ਤੁਹਾਨੂੰ ਇਹਦੇ ਨਾਲ ਦੁਪੱਟਾ ਵੀ ਮਿਲੂਗਾ। ਠੀਕ ਹੈ ਜੀ, ਤੁਹਾਨੂੰ ਇਹਦੇ ਨਾਲ ਦੁਪੱਟਾ ਵੀ ਮਿਲਣ ਵਾਲਾ ਹੈ, ਟੈਬੀ ਦਾ ਦੁਪੱਟਾ ਵੀ ਮਿਲੂਗਾ ਇਹਦੇ ਨਾਲ ਤੁਹਾਨੂੰ। ਬੜਾ ਸੋਹਣਾ ਜਿਹਾ ਸੂਟ ਬਣਨਾ ਤੁਹਾਡਾ, ਇਹ 1.25 ਮੀਟਰ ਦਾ ਪੀਸ ਰਹੂਗਾ। ਜਿਹੜੀਆਂ ਮੇਰੀਆਂ ਭੈਣਾਂ ਦਾ ਸੂਟ ਬਣਦਾ, ਫੋਲਡ ਕਰਕੇ ਪਣਾ ਵੱਡਾ ਰਹੂਗਾ ਜੀ। ਠੀਕ ਹੈ ਜੀ, ਇਹ ਵਾਲਾ ਤੁਹਾਨੂੰ ਮਿਲੂਗਾ ਟੈਬੀ ਦਾ ਦੁਪੱਟਾ। ਠੀਕ ਹੈ ਜੀ, ਨਾਲ ਟੈਬੀ ਦਾ ਦੁਪੱਟਾ ਮਿਲੂਗਾ ਜੀ। 2.5 ਮੀਟਰ ਦੀ ਪੂਰੀ ਕੱਟ ਰਹਿਣ ਵਾਲੀ ਹੈ ਦੁਪੱਟੇ ਦੀ। ਠੀਕ ਹੈ ਜੀ, ਅੱਗੇ ਅਸੀਂ ਤੁਹਾਨੂੰ ਦਿਖਾਵਾਂਗੇ ਦੁਪੱਟੇ। ਸਾਡੇ ਕੋਲ ਟੈਬੀ ਦੇ ਦੁਪੱਟੇ ਵੀ ਆਏ ਆ। ਜਿਹੜੀਆਂ ਮੇਰੀਆਂ ਭੈਣਾਂ ਨੇ ਬਾਈ ਕਰਨੇ ਟੈਬੀ ਦੇ ਦੁਪੱਟੇ, ਉਹ ਸਾਡੇ ਕੋਲ ਟੈਬੀ ਦੇ ਦੁਪੱਟੇ ਵੀ ਬਾਈ ਕਰ ਸਕਦੀਆਂ। ਠੀਕ ਹੈ ਜੀ, ਦੇਖੋ, ਇੱਕ ਇਹ ਵਾਲਾ ਮਿਲੂਗਾ ਤੁਹਾਨੂੰ ਟੈਬੀ ਦਾ ਦੁਪੱਟਾ। ਚੈੱਕ ਕਰੀ ਚੱਲੋ ਜੀ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਇਹ ਵਾਲਾ ਦੁਪੱਟਾ ਚੈੱਕ ਕਰੋ, ਪੂਰੀ 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ ਟੈਬੀ ਦੇ ਦੁਪੱਟੇ ਦੀ। ਜੇਕਰ ਤੁਸੀਂ ਪਲੇਨ ਸੂਟ ਦੇ ਨਾਲ ਇਦਾਂ ਟੈਬੀ ਦਾ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, ਬੜਾ ਪਿਆਰਾ ਜਿਹਾ ਦੁਪੱਟਾ ਟੈਬੀ ਦਾ। ਕਈ ਦੁਪੱਟਿਆਂ ਦੇ ਵਿੱਚ ਥੋੜਾ ਜਿਹਾ ਡਿਫੈਕਟ ਹੈ ਜੀ, ਥੋੜਾ ਜਿਹਾ ਸਾਈਡ ਤੋਂ ਨਾ ਫਟੇ ਹੁੰਦੇ ਆ ਦੁਪੱਟੇ। ਅਸੀਂ ਤੁਹਾਨੂੰ ਲੈਸ ਕਰਕੇ ਦਵਾਂਗੇ। ਜਿਹੜੀ ਵੀ ਮੇਰੀ ਭੈਣ ਨੇ ਟੈਬੀ ਦਾ ਦੁਪੱਟਾ ਲੈਣਾ ਜੀ, ਥੋੜਾ ਬਹੁਤਾ ਐਡਜਸਟਮੈਂਟ ਹੋ ਜਾਂਦੀ, ਅਸੀਂ ਲੈਸ ਕਰਕੇ ਦਵਾਂਗੇ ਦੁਪੱਟੇ।
ਬੜੇ ਬੜੇ ਸੋਹਣੇ ਜਿਹੇ ਸੂਟ ਰੈਡੀ ਹੋਣੇ ਆ। ਦੇਖੋ, ਇੱਕ ਇਹ ਵਾਲਾ ਮਿਲੂਗਾ ਟੈਬੀ ਦਾ ਦੁਪੱਟਾ। ਪਲੇਨ ਸੂਟ ਦੇ ਨਾਲ ਵੀ ਤੁਸੀਂ ਟੈਬੀ ਦੇ ਦੁਪੱਟੇ ਲੈ ਸਕਦੇ ਹੋ। ਦੁਪੱਟਾ ਤੁਹਾਨੂੰ ਪਤਾ ਹੀ ਹੈ ਕਿੰਨਾ ਸੌਫਟ ਹੁੰਦਾ ਜੀ ਦੁਪੱਟਾ ਟੈਬੀ ਦਾ, ਬਹੁਤ ਸੌਫਟ ਦੁਪੱਟਾ ਹੁੰਦਾ ਟੈਬੀ ਦਾ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਦੇਖੋ ਜੀ, ਇਹ ਵਾਲਾ ਦੁਪੱਟਾ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਦੁਪੱਟਾ। ਜੇਕਰ ਤੁਸੀਂ ਪਲੇਨ ਸੂਟ ਨਾਲ ਬਾਈ ਕਰੋਗੇ, ਲਓਗੇ ਜੀ ਇਹਨੂੰ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ। ਐਦਾਂ ਦੇਖੋ ਜੀ, ਇੱਥੋਂ ਮਾੜਾ ਜਿਹਾ ਫਟਿਆ ਹੋਇਆ ਜੀ, ਵੀ ਆਪਾਂ ਇਹਨੂੰ ਐਡਜਸਟ ਕਰ ਸਕਦੇ ਆ, ਇਹਨੂੰ ਸੀ ਵੀ ਸਕਦੇ ਆ, ਐਦਾਂ ਬਣਾ ਸਕਦੇ ਆ ਵੀ ਪਤਾ ਹੀ ਨਾ ਲੱਗੇ। ਪਰ ਅਸੀਂ ਇਹਨੂੰ ਲੈਸ ਕਰਕੇ ਦਵਾਂਗੇ ਜੀ ਦੁਪੱਟਾ, ਬਹੁਤ ਲੈਸ ਕਰਕੇ ਦਵਾਂਗੇ ਇਹ ਵਾਲਾ ਦੁਪੱਟਾ। ਠੀਕ ਹੈ ਜੀ, ਇੱਕ ਦੁਪੱਟਾ ਹੋਰ ਹੈ ਜੀ, ਇਹ ਫਰੈਸ਼ ਮਿਲੂਗਾ ਤੁਹਾਨੂੰ ਐਦਾਂ ਹੀ। ਠੀਕ ਹੈ, ਐਦਾਂ ਹੀ ਇਸੇ ਪ੍ਰਿੰਟ ਦੇ ਵਿੱਚ ਤੁਹਾਨੂੰ ਦੋ ਦੁਪੱਟੇ ਹੋਰ ਆ ਜੀ ਸਾਡੇ ਕੋਲੇ। ਠੀਕ ਹੈ, ਜਿਹੜੇ ਫਰੈਸ਼ ਦੁਪੱਟੇ ਆ ਫਰੈਸ਼ ਮਿਲਣਗੇ। ਇਹ ਵਾਲਾ ਦੁਪੱਟਾ ਦੇਖੋ ਜੀ ਕਿੰਨਾ ਪਿਆਰਾ, ਦੇਖੋ ਕਿੰਨਾ ਪਿਆਰਾ ਦੁਪੱਟਾ ਜੀ ਇਹ ਵਾਲਾ ਟੈਬੀ ਦਾ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ। ਪਲੇਨ ਸੂਟਾਂ ਦੇ ਨਾਲ ਲਓਗੇ ਤਾਂ ਬੜਾ ਸੋਹਣਾ ਜਿਹਾ ਸੂਟ ਬਣਨਾ ਤੁਹਾਡਾ। ਜਿਹੜੇ ਦੁਪੱਟੇ ਹੁੰਦੇ ਨਾ ਬਹੁਤ ਸੌਫਟ ਹੁੰਦੇ ਆ, ਤੁਹਾਨੂੰ ਪਤਾ ਹੀ ਹੋਣਾ ਟੈਬੀ ਦੇ ਦੁਪੱਟੇ ਕਿੰਨੇ ਸੌਫਟ ਦੁਪੱਟੇ ਹੁੰਦੇ ਆ ਜੀ। ਦੇਖੋ ਜੀ, ਇਹ ਵਾਲਾ ਦੁਪੱਟਾ ਲੈ ਸਕਦੇ ਹੋ। ਦੇਖੋ ਜੀ, ਇਹ ਵਾਲਾ ਦੁਪੱਟਾ ਦੇਖੋ ਟੈਬੀ ਦਾ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਟੈਬੀ ਦਾ। 2.5 ਮੀਟਰ ਦੀ ਕੱਟ ਰਹੂਗੀ ਜੀ ਦੁਪੱਟੇ ਦੀ। ਬਹੁਤ ਪਿਆਰੇ ਟੈਬੀ ਦੇ ਦੁਪੱਟੇ ਰਹਿਣ ਵਾਲੇ ਆ, ਪਲੇਨ ਸੂਟਾਂ ਨਾਲ ਤੁਸੀਂ ਲੈ ਸਕਦੇ ਹੋ। ਦੇਖੋ, ਇੱਕ ਇਹ ਵਾਲਾ ਦੁਪੱਟਾ ਵੀ ਮਿਲੂਗਾ, ਕਿੰਨਾ ਪਿਆਰਾ ਦੁਪੱਟਾ ਦੇਖੋ ਟੈਬੀ ਦਾ, ਬਹੁਤ ਹੀ ਸੌਫਟ ਵਾਲਾ ਦੁਪੱਟਾ ਜੀ, ਇੰਨਾ ਸੌਫਟ ਦੁਪੱਟਾ ਜੀ। ਠੀਕ ਹੈ ਜੀ, ਵੇਅਰ ਕੀਤੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਜੀ ਇਹ ਵਾਲਾ ਦੁਪੱਟਾ। ਇਹ ਦੇਖੋ ਜੀ ਦੁਪੱਟਾ ਟੈਬੀ ਦਾ, ਕਿੰਨਾ ਪਿਆਰਾ ਦੁਪੱਟਾ ਜੀ, ਦੇਖੋ ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ ਟੈਬੀ ਦਾ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ। ਠੀਕ ਹੈ ਜੀ, 375 ਦੇ ਵਿੱਚ ਤੁਸੀਂ ਦੁਪੱਟਾ ਸਾਡੇ ਕੋਲੋਂ ਟੈਬੀ ਦਾ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਜਿਹੜੇ ਦੁਪੱਟੇ ਪੂਰੀ 2.5 ਮੀਟਰ ਦੀ ਕੱਟ ਹੈ ਜੀ, ਉਹ ਤੁਸੀਂ ਸਾਡੇ ਕੋਲੋਂ 375 ਦੇ ਵਿੱਚ ਲੈ ਸਕਦੇ ਹੋ ਦੁਪੱਟੇ ਟੈਬੀ ਦੇ। ਦੇਖੋ ਜੀ, ਆਹ ਵਾਲਾ ਦੇਖੋ ਦੁਪੱਟਾ ਕਿੰਨਾ ਪਿਆਰਾ, ਬਹੁਤ ਪਿਆਰਾ ਦੁਪੱਟਾ ਜੀ। ਠੀਕ ਹੈ ਜੀ, ਇਦਾਂ ਦਾ ਸਾਡੇ ਕੋਲ ਸ਼ਾਇਦ ਸ਼ਰਟ ਪੀਸ ਵੀ ਸੀ ਇਦਾਂ ਦਾ, ਅਸੀਂ ਨਹੀਂ ਦਿਖਾਇਆ, ਛੋਟਾ ਪੀਸ ਸੀਗਾ, ਛੋਟਾ ਸੀ ਪੀਸ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ ਇਹ ਵਾਲਾ।
ਇਹਦੀ ਵੀ ਸ਼ਰਟ ਪੀਸ।
ਦੇਖੋ ਜੀ, ਇੱਕ ਤੁਹਾਨੂੰ ਇਹ ਪੀਸ ਮਿਲੂਗਾ, ਜੇਕਰ ਤੁਸੀਂ ਇਹਦੀ ਸ਼ਰਟ ਪੀਸ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੀ ਸ਼ਰਟ ਪੀਸ ਵੀ ਬਣਾ ਸਕਦੇ ਹੋ। ਐਦਾਂ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ, ਤੁਸੀਂ ਉਹਦੀ ਸ਼ਰਟ ਪੀਸ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਇਹ ਤੁਸੀਂ ਨਾਲ ਇਹਦੇ ਦੁਪੱਟਾ ਲੈ ਸਕਦੇ ਹੋ। ਬੜਾ ਸੋਹਣਾ ਜਿਹਾ ਸੂਟ ਦੇਖੋ ਜੀ, 2500 ਤੱਕ, 2200 ਤੱਕ ਤੁਹਾਨੂੰ ਸੂਟ ਮਿਲਦਾ ਟੈਬੀ ਦੇ ਦੁਪੱਟੇ ਨਾਲ। ਜੇਕਰ ਤੁਸੀਂ ਇਹ ਤੁਹਾਨੂੰ ਕੱਟ ਪੀਸਾਂ ਦੇ ਵਿੱਚ ਸਿਰਫ 375 ਦਾ ਦੁਪੱਟਾ ਮਿਲ ਰਿਹਾ ਟੈਬੀ ਦਾ, ਕੱਟ ਪੀਸਾਂ ਦੇ ਵਿੱਚ। ਠੀਕ ਹੈ ਜੀ, 375 ਦਾ ਟੈਬੀ ਦਾ ਦੁਪੱਟਾ ਮਿਲ ਰਿਹਾ। ਇੱਕ ਇਹ ਵਾਲਾ ਦੁਪੱਟਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਦੁਪੱਟਾ ਟੈਬੀ ਦਾ, ਦੇਖੋ ਜੀ।
ਦੇਖ ਸਕਦੇ ਹੋ ਤੁਸੀਂ ਦੁਪੱਟੇ ਟੈਬੀ ਦੇ, ਬੜੇ ਪਿਆਰੇ ਪਿਆਰੇ ਦੁਪੱਟੇ ਰਹਿਣ ਵਾਲੇ ਆ। ਦੇਖੋ ਜੀ, ਜੇ ਤੁਸੀਂ ਇਦਾਂ ਦੇ ਪਲੇਨ ਸੂਟਾਂ ਨਾਲ ਦੁਪੱਟੇ ਲਓਗੇ ਨਾ, ਉਹ ਵੀ ਬਹੁਤ ਵਧੀਆ ਲੱਗਣੇ ਆ। ਬਿਲਕੁਲ ਸੌਫਟ, ਇੰਨੇ ਸੌਫਟ ਦੁਪੱਟੇ ਆ ਜੀ ਟੈਬੀ ਦੇ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਇੱਕ ਇਹ ਵਾਲਾ ਦੁਪੱਟਾ ਦੇਖੋ, ਇਹ ਥੋੜਾ ਛੋਟਾ ਹੈ, ਪਰ ਇਹ ਵੀ ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਹੈ ਜੀ। ਠੀਕ ਹੈ ਜੀ। ਇਹ ਵਾਲਾ ਦੁਪੱਟਾ ਦੇਖੋ ਜੀ, ਇਹ ਵੀ ਟੈਬੀ ਦਾ ਦੁਪੱਟਾ ਰਹਿਣ ਵਾਲਾ, ਬੜਾ ਪਿਆਰਾ ਜਿਹਾ ਦੁਪੱਟਾ। ਜਿਹੀਆਂ ਮੇਰੀਆਂ ਭੈਣਾਂ ਨੇ ਟੈਬੀ ਦੇ ਸੂਟ ਵੀ ਬਾਈ ਕੀਤੇ ਹੋਏ ਆ ਨਾ, ਜੇ ਉਹਨਾਂ ਦਾ ਕਿਸੇ ਐਦਾਂ ਦੁਪੱਟਾ ਮੈਚ ਹੁੰਦਾ ਉਹਨਾਂ ਦੇ ਸੂਟਾਂ ਨਾਲ ਸੇਮ ਪ੍ਰਿੰਟ, ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਤੁਹਾਨੂੰ ਸਿਰਫ ਦੁਪੱਟਾ ਮਿਲਣ ਵਾਲਾ 375 ਦੇ ਵਿੱਚ ਦੁਪੱਟਾ ਮਿਲਣ ਵਾਲਾ ਜੀ। ਠੀਕ ਹੈ ਜੀ। ਤੁਸੀਂ ਵੇਖ ਲਓ, ਤੁਹਾਨੂੰ ਜਿਹੜਾ ਸੂਟ ਮਿਲਦਾ ਟੈਬੀ ਦੇ ਦੁਪੱਟੇ ਨਾਲ, ਤੁਹਾਨੂੰ 2000 ਅੱਪ ਮਿਲਦੀ ਹੈ ਰੇਂਜ ਟੈਬੀ ਦੇ ਦੁਪੱਟੇ ਨਾਲ। ਤੁਹਾਨੂੰ 375 'ਚ ਟੈਬੀ ਦਾ ਦੁਪੱਟਾ ਦੇ ਰਹੇ ਹਾਂ ਕੱਟ ਪੀਸਾਂ 'ਚ। ਠੀਕ ਹੈ ਜੀ। ਇਹ ਸਨ ਅੱਜ ਦੇ ਜਿਹੜੇ ਸਾਡੇ ਕੱਟ ਪੀਸ। ਜੇਕਰ ਤੁਸੀਂ ਇਹਨਾਂ ਪੀਸਾਂ ਵਿੱਚ ਤੁਹਾਨੂੰ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਇਹ ਵਾਲੇ ਪੀਸ ਦੁਪੱਟੇ ਬਾਏ ਕਰ ਸਕਦੇ ਹੋ ਜੀ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੀ ਮੇਰੀ ਲੋਕੇਸ਼ਨ ਹੈ ਜੀ, ਤੁਸੀਂ ਜਾਣਦੇ ਹੋ, ਅਸੀਂ ਹਰ ਰੋਜ਼ ਵੀਡੀਓ 'ਚ ਬੋਲਦੇ ਹਾਂ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ, ਅਸੀਂ ਡਿਸਟ੍ਰਿਕਟ ਮਾਨਸਾ ਬੁਢਲਾਡੇ ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਪੁਲ ਨੂੰ ਕ੍ਰਾਸ ਕਰਨਾ ਪਊਗਾ। ਪੁਲ ਦੇ ਖੱਬੇ ਹੱਥ ਤੁਸੀਂ ਆਉਣਾ ਜੀ। ਅੰਦਰ ਆ ਕੇ ਤੁਹਾਨੂੰ ਇੱਕ ਟਾਇਰ ਵਾਲੀ ਦੁਕਾਨ ਮਿਲਣੀ ਹੈ, ਉਹਦੇ ਨਾਲ ਵਾਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ Waheguru Cloth House ਲਿਖਿਆ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਪੁਲ ਨੂੰ ਕ੍ਰਾਸ ਨਹੀਂ ਕਰਨਾ, ਪੁਲ ਦੀ ਸੱਜੀ ਸਾਈਡ ਆਉਣਾ, ਰਾਈਟ ਸਾਈਡ ਆਉਣਾ। ਰਾਈਟ ਸਾਈਡ ਅੰਦਰ ਨੂੰ ਆ ਕੇ ਤੁਹਾਨੂੰ ਇੱਕ ਟਾਇਰਾਂ ਵਾਲੀ ਦੁਕਾਨ ਮਿਲੂਗੀ, ਉਹਦੇ ਨਾਲ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ, Waheguru Cloth House. ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਸਾਰੇ ਕੱਟ ਪੀਸ ਸਾਡੇ ਕੋਲੋਂ ਬਾਏ ਕਰ, ਸਾਡੇ ਕੋਲੇ ਬਹੁਤ ਸਾਰੇ ਕੱਟ ਪੀਸ ਅਵੇਲੇਬਲ ਹੈ ਜੀ। ਠੀਕ ਹੈ ਜੀ। ਮੇਰੀ ਸ਼ਾਪ ਤੇ ਆ ਕੇ ਜਿਹੜੀਆਂ ਮੇਰੀਆਂ ਭੈਣਾਂ ਨੇ ਆਪਣੀ ਸ਼ਾਪ ਵਾਸਤੇ ਕੱਟ ਪੀਸ ਲੈਣੇ ਆ, ਉਹ ਵੀ ਮੇਰੇ ਕੋਲੋਂ ਤੁਸੀਂ ਸ਼ਾਪ ਵਾਸਤੇ ਕੱਟ ਪੀਸ ਵੀ ਲੈ ਸਕਦੇ ਹੋ। ਮਸਲੀਨ ਦੇ ਮਿਲਣਗੇ, ਚਨੂਨ ਦੇ ਮਿਲਣਗੇ, ਸ਼ਿਮਰ ਦੇ ਮਿਲਣਗੇ, ਟੈਬੀ ਦੇ ਮਿਲਣਗੇ ਜੀ। ਠੀਕ ਹੈ ਜੀ, ਧੰਨਵਾਦ।